ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਵੀਡੀਓ ਆਪਾਂ ਜਿਵੇਂ ਕਹਿ ਦਿੰਦੇ ਆ ਕਿ ਬਹੁਤਾ ਪੜ੍ਹਿਆ ਲਿਖਿਆ ਵੀ ਕਈ ਵਾਰ ਆਪਾਂ ਨੂੰ ਮਾਰ ਲੈਂਦਾ, ਤੇ ਉਸੇ ਗੱਲ ਦੇ ਉੱਤੇ ਅੱਜ ਦੀ ਵੀਡੀਓ ਜਿਹੜੀ ਉਹ ਢੁਕਦੀ ਹੈ। ਇਸ ਵੀਡੀਓ ਦੇ ਇਸ ਗੱਲ ਦੇ ਉੱਤੇ ਢੁਕਣ ਦਾ ਕਾਰਨ ਕੀ ਹੈ, ਇਹ ਤੁਹਾਨੂੰ ਵੀਡੀਓ ਦੇ ਐਂਡ ਤੱਕ ਪਤਾ ਲੱਗ ਜਾਏਗਾ। ਵੀਡੀਓ ਨੂੰ ਤੁਸੀਂ ਪੂਰੀ ਦੇਖਿਓ। ਤੇ ਜਿਹੜੀ ਅੱਜ ਦੀ ਕਹਾਣੀ ਆ, ਇਹਦੀ ਸ਼ੁਰੂਆਤ ਮਹਾਰਾਸ਼ਟਰ ਦੇ ਗੜਚਿਰੌਲੀ ਨਾਮ ਦੇ ਇੱਕ ਇਲਾਕੇ ਤੋਂ ਹੁੰਦੀ ਹੈ। ਗੜਚਿਰੌਲੀ ਦੇ ਵਿੱਚ ਇੱਕ ਸ਼ੰਕਰ ਕੁਮਹਾਰੇ ਨਾਮ ਦਾ ਵਿਅਕਤੀ ਰਹਿ ਰਿਹਾ। ਜਿਹੜਾ ਸ਼ੰਕਰ ਕੁਮਹਾਰੇ ਆ, ਉਹ ਵਧੀਆ ਪਰਿਵਾਰ ਦਾ, ਵਧੀਆ ਭਰਿਆ ਭਰਿਆ ਪਰਿਵਾਰ ਆ ਉਹਦਾ। ਉਹਦੇ ਪਰਿਵਾਰ ਦੇ ਵਿੱਚ ਉਹਦੇ ਬੇਟੇ, ਇੱਕ ਉਹਦੀ ਨੂੰਹ ਤੇ ਉਹਦੀ ਪਤਨੀ ਵਿਜਿਆ ਕੁਮਾਰੇ ਤੇ ਨਾਲ ਇੱਕ ਉਹਨਾਂ ਦੀ ਬੇਟੀ ਹੈ। ਬੇਟੀ ਹੈ ਜਿਹੜੀ, ਉਹਦਾ ਵਿਆਹ ਹੋ ਚੁੱਕਿਆ, ਉਹ ਸ਼ਾਦੀਸ਼ੁਦਾ ਹੈ। ਚਲੋ ਵਧੀਆ ਪਰਿਵਾਰ, ਵਧੀਆ ਖਾਨਦਾਨ, ਵਧੀਆ ਆਪਣਾ ਗੁਜ਼ਾਰਾ ਕਰ ਰਹੇ ਨੇ। ਤੇ ਅਚਾਨਕ ਸਤੰਬਰ ਦੋ ਹਜ਼ਾਰ ਤੇਈ ਦੇ ਦੂਜੇ ਹਫ਼ਤੇ ਦੇ ਵਿੱਚ ਇੱਕ ਦਿਨ ਜਿਹੜਾ ਸ਼ੰਕਰ ਹੈ, ਉਹ ਅਚਾਨਕ ਬਿਮਾਰ ਹੋ ਜਾਂਦਾ। ਵਧੀਆ ਫਿੱਟ ਇਨਸਾਨ, ਕਦੇ ਪਹਿਲਾਂ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ, ਕਦੇ ਬਿਮਾਰ ਨਹੀਂ ਹੋਇਆ, ਅਚਾਨਕ ਹੀ ਬਿਮਾਰ। ਬਿਮਾਰ ਵੀ ਇੱਦਾਂ ਦਾ ਹੁੰਦਾ ਕਿ ਉਹਦਾ ਪਹਿਲਾਂ ਪੇਟ ਦਰਦ ਸ਼ੁਰੂ ਹੁੰਦਾ, ਉਸ ਤੋਂ ਬਾਅਦ ਉਹਨੂੰ ਵੋਮਿਟਸ, ਉਲਟੀਆਂ ਲੱਗ ਜਾਂਦੀਆਂ, ਉਸ ਤੋਂ ਬਾਅਦ ਉਹਦਾ ਜਿਹੜਾ ਲੂਜ਼ ਮੋਸ਼ਨਸ ਵਗੈਰਾ ਲੱਗ ਜਾਂਦੇ ਨੇ ਤੇ ਪੂਰਾ ਸਰੀਰ ਦੇਖਦੇ ਹੀ ਦੇਖਦੇ ਦਰਦ ਕਰਨ ਲੱਗ ਜਾਂਦਾ, ਸਿਰ ਦਰਦ, ਹੱਥਾਂ ਪੈਰਾਂ 'ਚ ਦਰਦ ਬਹੁਤ ਜ਼ਿਆਦਾ ਇੱਕਦਮ। ਤੇ ਜਿਹਨੂੰ ਕਦੇ ਪ੍ਰੋਬਲਮ ਨਹੀਂ ਹੋਈ ਬੰਦੇ ਨੂੰ ਇੱਕਦਮ ਇੰਨੀ ਪ੍ਰੋਬਲਮ ਆ ਜਾਣੀ। ਤੇ ਫਟਾਫਟ ਉਹ ਕੀ ਕਰਦੇ ਆ, ਉਹਨੂੰ ਇੱਕ ਹੌਸਪੀਟਲ ਦੇ ਵਿੱਚ ਲੋਕਲ ਡਾਕਟਰ ਕੋਲ ਲੈ ਕੇ ਜਾਂਦੇ ਆ। ਤਾਂ ਡਾਕਟਰ ਉਹਨੂੰ ਚੈੱਕ ਕਰਦਾ, ਡਾਕਟਰ ਦੇ ਜਦੋਂ ਕੁਛ ਵੀ ਸਮਝ ਨਹੀਂ ਲੱਗਦਾ, ਉਹ ਦਵਾਈ ਵਗੈਰਾ ਦਿੰਦਾ, ਉਹਦਾ ਕੋਈ ਅਸਰ ਵਗੈਰਾ ਨਹੀਂ ਹੁੰਦਾ, ਤਾਂ ਉਹ ਉਹਨਾਂ ਨੂੰ ਕਿਸੇ ਹੋਰ ਹੌਸਪੀਟਲ ਦੇ ਵਿੱਚ ਭੇਜ ਦਿੰਦਾ ਕਿ ਇਹਨੂੰ ਥੋੜ੍ਹੇ ਜਿਹੇ ਵੱਡੇ ਹੌਸਪੀਟਲ ਦੇ ਵਿੱਚ ਲੈ ਕੇ ਜਾਓ ਤਾਂ ਕਿ ਇਹਦਾ ਉੱਥੇ ਜਾ ਕੇ ਇਲਾਜ ਹੋ ਸਕੇ। ਚਲੋ ਸ਼ੰਕਰ ਨੂੰ ਵੱਡੇ ਹੌਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਂਦਾ। ਉੱਥੇ ਡਾਕਟਰ ਉਹਨੂੰ ਤਾਂ ਕਿ ਉਹਨੂੰ ਦਵਾਈ ਦਿੰਦੇ ਆ ਤਾਂ ਕਿ ਉਹਦੀ ਥੋੜ੍ਹੀ ਜਿਹੀ ਤਕਲੀਫ ਘੱਟ ਸਕੇ। ਕਾਰਨ ਉੱਥੇ ਵੀ ਡਾਕਟਰਾਂ ਨੂੰ ਕੁਛ ਨਹੀਂ ਪਤਾ ਲੱਗਦਾ। ਚਲੋ ਇੱਕ ਦਿਨ ਬੀਤਦਾ ਤੇ ਅਗਲੇ ਹੀ ਦਿਨ ਵਿਜਿਆ ਕੁਮਾਰੀ, ਜਿਹੜੀ ਕਿ ਪਤਨੀ ਆ ਸ਼ੰਕਰ ਦੀ, ਉਹਨੂੰ ਵੀ ਇਹੀ ਸੇਮ ਪ੍ਰੋਬਲਮ ਹੋ ਜਾਂਦੀ ਆ। ਉਸੇ ਤਰ੍ਹਾਂ ਪੇਟ 'ਚ ਦਰਦ ਸ਼ੁਰੂ ਹੋ ਕੇ ਪੂਰੇ ਸਰੀਰ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ। ਉਸੇ ਤਰ੍ਹਾਂ ਲੂਜ਼ ਮੋਸ਼ਨਸ ਵਗੈਰਾ ਉਹਨੂੰ ਹੁੰਦੇ ਆ, ਵੋਮਿਟ ਵਗੈਰਾ ਉਹਨੂੰ ਲੱਗਦੀ ਆ, ਉਲਟੀ ਵਗੈਰਾ, ਤੇ ਉਹ ਵੀ ਉਨੀ ਬਿਮਾਰ। ਉਹਨੂੰ ਵੀ ਫਿਰ ਨਾਲ ਹੀ ਸ਼ੰਕਰ ਦੇ ਭਰਤੀ ਕਰਾਇਆ ਜਾਂਦਾ, ਹੌਸਪੀਟਲ ਦੇ ਵਿੱਚ ਐਡਮਿਟ ਕਰਾਇਆ ਜਾਂਦਾ। ਟਾਈਮ ਲੰਘਦਾ ਤੇ ਜਦੋਂ ਡਾਕਟਰ ਦੇਖਦੇ ਆ ਕਿ ਇਹਨਾਂ ਦੀ ਸਿਹਤ ਦੇ ਵਿੱਚ ਕੋਈ ਸੁਧਾਰ ਨਹੀਂ ਹੁੰਦਾ, ਕੋਈ ਉਹਨਾਂ ਦਾ ਜਿਹੜਾ ਇਲਾਜ ਸਹੀ ਨਹੀਂ ਹੋ ਰਿਹਾ, ਕੋਈ ਉਹਨਾਂ ਦੀ ਬਿਮਾਰੀ ਬਾਰੇ ਨਹੀਂ ਪਤਾ ਲੱਗ ਰਿਹਾ, ਤਾਂ ਡਾਕਟਰ ਉਹਨੂੰ, ਉਹਨਾਂ ਦੋਨਾਂ ਜਾਣਿਆਂ ਨੂੰ, ਮੀਆਂ ਬੀਬੀ ਨੂੰ ਰੈਫਰ ਕਰ ਦਿੰਦੇ ਆ ਨਾਗਪੁਰ। ਉਹ ਨਾਗਪੁਰ ਕਿਸੇ ਹੌਸਪੀਟਲ ਦੇ ਵਿੱਚ ਭੇਜ ਦਿੰਦੇ ਨੇ।
ਚਲੋ ਉਹਨਾਂ ਨੂੰ ਨਾਗਪੁਰ ਲੈ ਕੇ ਜਾਇਆ ਜਾਂਦਾ, ਹਾਲੇ ਉਹਨਾਂ ਦਾ ਉੱਥੇ ਇਲਾਜ ਚੱਲ ਰਿਹਾ, ਪਰ ਕੋਈ ਸੁਧਾਰ ਨਹੀਂ ਆ ਰਿਹਾ ਕਿ ਅਚਾਨਕ ਵੀਹ ਸਤੰਬਰ ਦੋ ਹਜ਼ਾਰ ਤੇਈ ਨੂੰ ਸ਼ੰਕਰ ਦੀ ਡੈਥ ਹੋ ਜਾਂਦੀ ਹੈ। ਇਲਾਜ ਚੱਲਦੇ ਚੱਲਦੇ, ਬਿਮਾਰੀ ਦਾ ਕੋਈ ਪਤਾ ਨਹੀਂ, ਇੱਕਦਮ ਬਿਮਾਰ ਹੋਇਆ, ਹੱਟਾ ਕੱਟਾ ਇਨਸਾਨ, ਫਿੱਟ ਬਾਡੀ, ਕਦੇ ਪਹਿਲਾਂ ਬਿਮਾਰ ਨਹੀਂ, ਅਚਾਨਕ ਬਿਮਾਰ ਹੋਇਆ ਤੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਮਰ ਗਿਆ। ਤੇ ਉਹਨੂੰ ਚਲੋ ਘਰ ਲੈ ਕੇ ਆਇਆ ਜਾਂਦਾ, ਉਹਦੀ ਡੈੱਡ ਬੋਡੀ ਨੂੰ, ਉਹਦੀ ਅੰਤਿਮ ਰਸਮਾਂ ਕੀਤੀਆਂ ਜਾਂਦੀਆਂ ਨੇ, ਉਹਦਾ ਸੰਸਕਾਰ ਵਗੈਰਾ ਕੀਤਾ ਜਾਂਦਾ। ਪਰ ਹਾਲੇ ਉਹਦਾ ਜਿਹੜਾ ਅੰਤਿਮ ਰਸਮਾਂ ਨੇ ਉਹ ਚੱਲ ਹੀ ਰਹੀਆਂ ਹੁੰਦੀਆਂ ਨੇ ਕਿ ਹੌਸਪੀਟਲ ਦੇ ਵਿੱਚੋਂ ਖਬਰ ਆਉਂਦੀ ਹੈ ਛੱਬੀ ਸਤੰਬਰ ਦੋ ਹਜ਼ਾਰ ਤੇਈ ਨੂੰ ਸ਼ੰਕਰ ਦੀ ਪਤਨੀ ਜਿਹੜੀ ਵਿਜੇ ਆ, ਉਹਦੀ ਵੀ ਮੌਤ ਹੋ ਜਾਂਦੀ ਹੈ। ਦੋ ਮੈਂਬਰ ਘਰ ਦੇ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ, ਇੱਕਦਮ ਬਿਮਾਰ ਹੁੰਦੇ ਆ ਤੇ ਪੰਜ ਸੱਤ ਦਿਨ ਦੇ ਅੰਦਰ ਅੰਦਰ ਡੈਥ ਹੋ ਜਾਂਦੀ ਹੈ। ਹਾਲੇ ਉਹਨਾਂ ਦੇ ਦੋਨਾਂ ਦੇ ਜਿਹੜੇ ਅੰਤਿਮ ਸੰਸਕਾਰ ਜਾਂ ਅੰਤਿਮ ਰਸਮਾਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਜਿਵੇਂ ਆਪਣੇ ਇੱਥੇ ਪੰਜਾਬ ਦੇ ਵਿੱਚ ਭੋਗ ਵਗੈਰਾ ਪਾਏ ਜਾਂਦੇ ਆ, ਉਹ ਤੇਰਵੀਂ ਤੂਰਵੀਂ ਇੱਦਾਂ ਦਾ ਮਨਾਇਆ ਜਾਂਦਾ। ਤੇ ਅਚਾਨਕ ਹੀ ਫਿਰ ਇਹ ਹਾਲੇ ਚੱਲ ਹੀ ਰਿਹਾ ਹੁੰਦਾ, ਸ਼ੰਕਰ ਦੀ ਬੇਟੀ ਕੋਮਲ ਜਿਹੜੀ ਕਿ ਸ਼ਾਦੀਸ਼ੁਦਾ, ਉਹਨੂੰ ਵੀ ਇਹੀ ਸੇਮ ਪ੍ਰੋਬਲਮ ਹੋ ਜਾਂਦੀ ਹੈ। ਉਹ ਵੀ ਇਸੇ ਤਰ੍ਹਾਂ ਬਿਮਾਰ ਹੁੰਦੀ ਹੈ, ਇਸੇ ਤਰ੍ਹਾਂ ਉਹਦਾ ਵੀ ਪੇਟ 'ਚ ਦਰਦ ਸ਼ੁਰੂ ਹੋ ਕੇ ਪੂਰੇ ਸਰੀਰ 'ਚ, ਪੂਰੇ ਬਦਨ 'ਚ ਦਰਦ, ਕੋਈ ਇਲਾਜ ਨਹੀਂ, ਕੋਈ ਬਿਮਾਰੀ ਦੀ ਸਮਝ ਨਹੀਂ ਲੱਗਦੀ, ਉਹਨੂੰ ਵੀ ਇਸੇ ਤਰ੍ਹਾਂ ਭਰਤੀ ਕਰਾਇਆ ਜਾਂਦਾ। ਉਸ ਤੋਂ ਬਾਅਦ ਫਿਰ ਉਹਨਾਂ ਦੀ ਮਾਸੀ, ਯਾਨੀ ਕਿ ਸ਼ੰਕਰ ਦੇ ਬੱਚਿਆਂ ਦੀ ਮਾਸੀ, ਸ਼ੰਕਰ ਸ਼ੰਕਰ ਦੀ ਸਾਲੀ ਤੇ ਵਿਜਿਆ ਦੀ ਭੈਣ, ਉਹ ਵੀ ਇੱਦਾਂ ਹੀ ਬਿਮਾਰ ਹੋ ਜਾਂਦੀ ਹੈ। ਉਹ ਵੀ ਉਹਨਾਂ ਦੇ ਘਰ ਆਈ ਹੁੰਦੀ ਹੈ ਉਹਨਾਂ ਦੀ ਡੈਥ ਤੋਂ ਬਾਅਦ, ਆਪਣੇ ਜੀਜਾ ਤੇ ਆਪਣੀ ਭੈਣ ਦੀ ਡੈਥ ਤੋਂ ਬਾਅਦ ਉਹ ਵੀ ਉਹਨਾਂ ਦੇ ਘਰ ਆਈ ਹੁੰਦੀ ਆ। ਉਹ ਵੀ ਇਸੇ ਤਰ੍ਹਾਂ ਬਿਮਾਰ, ਉਹਨੂੰ ਵੀ ਭਰਤੀ ਕਰਾਇਆ ਜਾਂਦਾ। ਇੱਕ ਤੋਂ ਬਾਅਦ ਇੱਕ ਦੋ ਜਾਣੇ ਬਿਮਾਰ, ਹਾਲੇ ਉਹਨਾਂ ਦਾ ਇਲਾਜ ਚੱਲ ਹੀ ਰਿਹਾ ਕਿ ਅਚਾਨਕ ਸ਼ੰਕਰ ਦਾ ਇੱਕ ਬੇਟਾ ਪ੍ਰਵੀਨ, ਉਹਨੂੰ ਵੀ ਉਹੀ ਸੇਮ ਪ੍ਰੋਬਲਮ ਹੋ ਜਾਂਦੀ ਹੈ। ਉਹ ਵੀ ਉਸੇ ਤਰ੍ਹਾਂ ਬਿਮਾਰ, ਉਹਦੇ ਵੀ ਉਹੀ ਦਰਦ, ਪੂਰੇ ਸਰੀਰ 'ਚ ਦਰਦ, ਕਾਰਨ ਕੁਛ ਪਤਾ ਨਹੀਂ, ਇਲਾਜ ਕਿਸੇ ਤਰ੍ਹਾਂ ਦਾ ਸੰਭਵ ਨਹੀਂ ਹੋ ਰਿਹਾ ਵੀ ਕੋਈ ਕਿਸੇ ਇਲਾਜ ਨਾਲ ਮੋੜਾ ਪੈ ਸਕੇ, ਕੋਈ ਦਵਾਈ ਅਸਰ ਨਹੀਂ ਕਰ ਰਹੀ। ਉਹਨਾਂ ਦਾ ਇਲਾਜ ਡਾਕਟਰ ਆਪਣੀ ਕੋਸ਼ਿਸ਼ ਪੂਰੀ ਕਰ ਰਹੇ, ਨਾਗਪੁਰ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੁੰਦਾ। ਤਾਂ ਇੱਕ ਦਿਨ ਸ਼ੰਕਰ ਦੀ ਬੇਟੀ ਜਿਹੜੀ ਆਪਣੀ ਬਿਮਾਰੀ ਨਾਲ ਲੜਦੀ ਲੜਦੀ ਦਮ ਤੋੜ ਦਿੰਦੀ ਹੈ, ਸ਼ੰਕਰ ਦੀ ਬੇਟੀ ਦੀ ਡੈਥ ਹੋ ਜਾਂਦੀ ਹੈ। ਉਸਦੀ ਬੇਟੀ ਤੋਂ ਬਾਅਦ ਉਹਦੀ ਸਾਲੀ, ਉਸਦੀ ਸਾਲੀ ਤੋਂ ਬਾਅਦ ਸ਼ੰਕਰ ਦਾ ਬੇਟਾ ਪ੍ਰਵੀਨ, ਉਹਦੀ ਵੀ ਡੈਥ ਹੋ ਜਾਂਦੀ ਹੈ। ਇੱਕ ਇੱਕ ਕਰਕੇ ਤਿੰਨੋਂ ਜਾਣੇ ਇਹ ਮਰ ਜਾਂਦੇ ਆ। ਪਹਿਲਾਂ ਦੋ ਜਣਿਆਂ ਦੀ ਪਹਿਲਾਂ ਮੌਤ ਹੋ ਚੁੱਕੀ ਹੈ, ਤਿੰਨ ਜਣਿਆਂ ਨੇ ਇਹਨਾਂ ਦੀ ਮੌਤ ਹੋ ਚੁੱਕੀ ਹੈ, ਟੋਟਲ ਪੰਜ ਜਣਿਆਂ ਦੀ ਮੌਤ। ਵੀਹ ਸਤੰਬਰ ਨੂੰ ਪਹਿਲੀ ਮੌਤ ਹੋਈ ਸੀ, ਉਸ ਤੋਂ ਬਾਅਦ ਅੱਜ ਦਸ ਅਕਤੂਬਰ ਹੋ ਜਾਂਦੀ ਹੈ। ਦਸ ਅਕਤੂਬਰ ਤੱਕ ਪੰਜ ਮੌਤਾਂ, ਵੀਹ ਦਿਨਾਂ 'ਚ ਪੰਜ ਜਾਣੇ ਮਰ ਜਾਂਦੇ ਆ।
ਸਾਰੇ ਇਲਾਕੇ 'ਚ ਰਿਸ਼ਤੇਦਾਰਾਂ ਦੇ ਵਿੱਚ ਸਹਿਮ ਪੈਦਾ ਹੋ ਜਾਂਦਾ। ਸਾਰੇ ਘਰ ਦੇ ਹੋਰ ਪਰਿਵਾਰਕ ਮੈਂਬਰ, ਉਹਨਾਂ ਦੀ ਨੂੰਹ ਵਗੈਰਾ, ਉਹਦਾ ਬੇਟਾ, ਸਾਰਿਆਂ 'ਚ ਡਰ ਕਿ ਇਹ ਕੀ ਹੋਈ ਜਾਂਦਾ, ਸਾਡੇ ਹੀ ਪਰਿਵਾਰ ਦੇ ਉੱਤੇ ਕਿਹਾ ਜਿਹਾ ਕਹਿਰ ਢਿਆ। ਆਲੇ ਦੁਆਲੇ ਦੇ ਲੋਕ, ਪਰਿਵਾਰ ਦੇ ਲੋਕ, ਮੁਹੱਲੇ ਦੇ ਲੋਕ, ਪਿੰਡ ਦੇ ਲੋਕ ਗੱਲਾਂ ਕਰਦੇ ਆ, ਤਾਂ ਕਈ ਲੋਕ ਕਹਿੰਦੇ ਆ ਕਿ ਸ਼ਾਇਦ ਇਹਨਾਂ ਦੇ ਉੱਪਰ ਕਿਸੇ ਨੇ ਟੂਣਾ ਟੋਟਕਾ ਕਰਾ ਦਿੱਤਾ, ਟੂਣਾ ਵਗੈਰਾ ਕਰਤਾ ਜਾਂ ਕਿਸੇ ਤੋਂ ਕੁਛ ਕਰਾ ਤਾ। ਇੱਦਾਂ ਦੀਆਂ ਗੱਲਾਂ ਹੀ ਸ਼ੁਰੂ ਹੋ ਜਾਂਦੀਆਂ ਜਦੋਂ ਡਾਕਟਰੀ ਇਲਾਜ ਸੰਭਵ ਨਾ ਹੋਵੇ, ਡਾਕਟਰ ਦਾ ਜਿਹੜਾ ਇਲਾਜ ਕੀਤਾ ਉਹ ਕੰਮ ਨਾ ਕਰੇ, ਤਾਂ ਓਬਵੀਅਸ ਜਿਹੀ ਗੱਲ ਆ, ਲੋਕ ਇਹੋ ਜਿਹੇ ਅੰਧ ਵਿਸ਼ਵਾਸ ਦੇ ਵਿੱਚ ਫਸਦੇ ਜਾਂਦੇ ਆ ਫਿਰ। ਚਲੋ, ਇਹਨਾਂ ਦਾ ਗੱਲਾਂ ਤਰ੍ਹਾਂ ਤਰ੍ਹਾਂ ਦੀਆਂ ਚੱਲ ਰਹੀਆਂ ਨੇ ਕਿ ਸ਼ੰਕਰ ਦਾ ਇੱਕ ਬੇਟਾ ਜੋ ਕਿ ਦਿੱਲੀ ਤੋਂ ਆਇਆ ਸੀ, ਉਹਨਾਂ ਦੀਆਂ ਅੰਤਿਮ ਰਸਮਾਂ ਕਰਨ ਤੋਂ ਬਾਅਦ ਦਿੱਲੀ ਵਾਪਸ ਚਲਿਆ ਜਾਂਦਾ। ਉਹ ਦਿੱਲੀ ਵਾਪਸ ਜਾਂਦਾ ਤਾਂ ਅਚਾਨਕ ਉੱਥੇ ਜਾ ਕੇ ਉਹਨੂੰ ਵੀ ਉਹੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਉਹ ਡਰ ਜਾਂਦਾ ਕਿ ਇਹੀ ਪ੍ਰੋਬਲਮ ਮੇਰੇ ਘਰ ਦੇ ਪਰਿਵਾਰ ਦੇ ਦੂਜੇ ਮੈਂਬਰਾਂ ਨੂੰ ਵੀ ਹੋਈ ਸੀ ਤੇ ਇਹੀ ਪ੍ਰੋਬਲਮ ਮੈਨੂੰ ਹੋ ਰਹੀ ਹੈ। ਤਾਂ ਉਹਨੂੰ ਦਿੱਲੀ ਦੇ ਇੱਕ ਹਸਪੀਟਲ ਦੇ ਵਿੱਚ ਐਡਮਿਟ ਕੀਤਾ ਜਾਂਦਾ। ਉਹਦਾ ਉੱਥੇ ਇਲਾਜ ਚੱਲ ਰਿਹਾ ਕਿ ਇੱਕ ਖਬਰ ਹੋਰ ਆਉਂਦੀ ਹੈ, ਉਹਨਾਂ ਦਾ ਕੋਈ ਦੂਰ ਦਾ ਰਿਸ਼ਤੇਦਾਰ ਜੋ ਕਿ ਉਹਨਾਂ ਦੇ ਘਰ ਦੇ ਵਿੱਚ ਆਇਆ ਸੀ ਪਿਛਲੇ ਦਿਨ ਹੀ, ਜਦੋਂ ਪੰਜ ਜਣਿਆਂ ਦੀ ਮੌਤ ਹੋਈ ਆ, ਤਾਂ ਉਸ ਤੋਂ ਬਾਅਦ ਉਹ ਕੋਈ ਰਿਸ਼ਤੇਦਾਰ ਉਹਨਾਂ ਦੇ ਘਰ ਰਹਿ ਕੇ ਗਿਆ ਸੀ ਜਿਹੜਾ, ਉਹਨੂੰ ਵੀ ਉਹੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਤੇ ਉਸਦੇ ਨਾਲ ਹੀ ਇੱਕ ਡਰਾਈਵਰ ਜੋ ਕਿ ਪੰਜ ਚਾਰ ਦਿਨ ਉਹਦੇ ਨਾਲ ਹੀ ਉਹਨਾਂ ਦੇ ਘਰ ਰਿਹਾ ਸੀ, ਸ਼ੰਕਰ ਦੇ ਘਰ, ਉਹਨੂੰ ਵੀ ਉਹੀ ਪ੍ਰੋਬਲਮ, ਉਹ ਵੀ ਉੱਦਾਂ ਹੀ ਬਿਮਾਰ। ਤੇ ਹਾਲੇ ਦੋ ਜਾਣੇ ਤੋਂ ਪੰਜ ਜਾਣੇ ਦੀ ਡੈਥ ਹੋਈ ਹੈ, ਦੋ ਜਾਣੇ ਪਹਿਲਾਂ ਬਿਮਾਰ ਹੋਏ ਨੇ ਤੇ ਇੱਕ ਨਾਲ ਡਰਾਈਵਰ ਹੋ ਜਾਂਦਾ। ਤੇ ਡਰਾਈਵਰ ਦੇ ਨਾਲ ਫਿਰ ਇੱਕ ਖਬਰ ਹੋਰ ਆਉਂਦੀ ਹੈ, ਉਹਨਾਂ ਦਾ ਇੱਕ ਮਾਸੜ ਹੁੰਦਾ ਸ਼ੰਕਰ ਦਾ, ਇੱਕ ਲਾ ਲਓ ਸਾਡੂ, ਉਹ ਵੀ ਇਸੇ ਤਰ੍ਹਾਂ ਬਿਮਾਰ ਹੋ ਜਾਂਦਾ। ਉਹਨੂੰ ਵੀ ਉਹੀ ਪ੍ਰੋਬਲਮ, ਪਹਿਲਾਂ ਪੇਟ ਖਰਾਬ ਹੋਣਾ, ਉਸ ਤੋਂ ਬਾਅਦ ਲੂਜ ਮੋਸ਼ਨ ਜਾਂ ਆਪਾਂ ਕਹਿ ਦਈਏ ਵੋਮਿਟਸ ਵਗੈਰਾ, ਉਲਟੀਆਂ ਵਗੈਰਾ ਲੱਗਣੀਆਂ, ਉਲਟੀਆਂ ਤੋਂ ਬਾਅਦ ਸਾਰੇ ਸਰੀਰ 'ਚ ਦਰਦ ਹੋ ਜਾਣਾ, ਹੱਥਾਂ ਪੈਰਾਂ 'ਚ ਬਰਦਾਸ਼ਤ ਨਹੀਂ ਹੁੰਦਾ ਇਹੋ ਜਿਹਾ ਦਰਦ। ਤੇ ਫਿਰ ਉਹਨਾਂ ਨੂੰ ਵੀ ਕੋਈ ਇਲਾਜ ਨਾ ਹੋਣਾ, ਕਿਸੇ ਬਿਮਾਰੀ ਦਾ ਪਤਾ ਨਾ ਲੱਗਣਾ। ਪੰਜ ਜਣਿਆਂ ਦੀ ਡੈਥ ਹੋ ਚੁੱਕੀ ਹੈ, ਚਾਰ ਜਾਣੇ ਹੋਰ ਹਸਪਤਾਲ ਦੇ ਵਿੱਚ ਭਰਤੀ ਹੋ ਚੁੱਕੇ ਨੇ। ਜਦੋਂ ਇੰਨਾ ਕੁਝ ਹੁੰਦਾ ਤਾਂ ਖਬਰ ਸਾਰੇ ਇਲਾਕੇ ਦੇ ਵਿੱਚ ਫੈਲਦੀ ਆ। ਜਦੋਂ ਇਲਾਕੇ ਦੇ ਵਿੱਚ ਖਬਰ ਫੈਲਦੀ ਆ ਤਾਂ ਪੁਲਿਸ ਤੱਕ ਖਬਰ ਪਹੁੰਚਦੀ ਹੈ, ਤਾਂ ਪੁਲਿਸ ਦੀ ਫਿਰ ਇਸ ਦੇ ਵਿੱਚ ਇਨਵੋਲਵਮੈਂਟ ਹੋ ਜਾਂਦੀ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਦਖਲ ਦਿੰਦੀ ਹੈ। ਪੁਲਿਸ ਸੋਚਦੀ ਹੈ ਕਿ ਇੱਕੇ ਪਰਿਵਾਰ ਨਾਲ ਇੱਦਾਂ ਕਿਵੇਂ ਹੋ ਸਕਦਾ, ਕਿਵੇਂ ਇੰਨੇ ਲੋਕਾਂ ਦੀ ਡੈਥ ਜਾਂ ਇੰਨੇ ਲੋਕ ਬਿਮਾਰ ਇੱਕੇ ਪਰਿਵਾਰ ਦੇ ਹੋ ਸਕਦੇ ਆ, ਕਿ ਕਈ ਨਵੀਂ ਤਰ੍ਹਾਂ ਦੀ ਜੇ ਬਿਮਾਰੀ ਹੋਵੇ ਤਾਂ ਸਾਰਿਆਂ ਨੂੰ ਹੋਵੇ, ਹੋਰਾਂ ਦੇ ਘਰਾਂ 'ਚ ਵੀ ਜਾਵੇ ਜਾਂ ਹੋਰ ਲੋਕਾਂ ਨੂੰ ਵੀ ਹੋਵੇ। ਤਾਂ ਪੁਲਿਸ ਸਭ ਤੋਂ ਪਹਿਲਾਂ ਕਦਮ ਚੁੱਕਦੀ ਹੈ ਜਿਹੜਾ ਉਹ ਪੋਸਟਮਾਰਟਮ ਰਿਪੋਰਟ, ਜਿਹੜੀ ਕਿ ਪਹਿਲਾਂ ਮਰ ਚੁੱਕੇ ਨੇ ਪੰਜ ਜਾਣੇ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ, ਉਹਨਾਂ ਦੀ ਰਿਪੋਰਟ ਚੈੱਕ ਕਰਦੀ ਹੈ। ਉਹਨਾਂ ਦੀ ਰਿਪੋਰਟ ਤੋਂ ਇੱਕ ਪੁਲਿਸ ਨੂੰ ਹੈਰਾਨ ਕਰਨ ਵਾਲਾ ਤੱਥ ਮਿਲਦਾ, ਇੱਕ ਸਾਹਮਣੇ ਆਉਂਦਾ ਅਜਿਹਾ ਤੱਥ ਜਿਸ ਤੋਂ ਕਿ ਪੁਲਿਸ ਹੈਰਾਨ ਰਹਿ ਜਾਂਦੀ ਹੈ ਜਿਹਨੂੰ ਦੇਖ ਕੇ, ਕਿ ਜਿੰਨੇ ਵੀ ਇਹ ਪੰਜ ਜਣਾਂ ਦੀ ਮੌਤ ਹੋਈ ਆ, ਇਹਨਾਂ ਦੀ ਮੌਤ ਦਾ ਕਾਰਨ ਹਾਰਟ ਅਟੈਕ ਲਿਖਿਆ ਹੁੰਦਾ ਪੋਸਟਮਾਰਟਮ ਦੇ ਵਿੱਚ। ਪੁਲਿਸ ਹੈਰਾਨ, ਹਾਰਟ ਅਟੈਕ ਤੇ ਨਾਲ ਮਲਟੀਪਲ ਆਰਗਨ ਫੇਲੀਅਰ, ਕਿ ਸਰੀਰ ਦੇ ਅੰਦਰੋਂ ਅੰਗ ਜਿਵੇਂ ਕਿ ਕਿਡਨੀਜ਼, ਫੇਫੜੇ, ਹੈ ਨਾ, ਤੇ ਲੀਵਰ ਵਗੈਰਾ, ਇਹਨਾਂ ਦਾ ਇਕੱਠੇ ਹੀ ਫੇਲ ਹੋ ਜਾਣਾ, ਉਹ ਲਿਖਿਆ ਹੋਇਆ ਇਹਦੇ ਵਿੱਚ। ਤਾਂ ਪੁਲਿਸ ਨੂੰ ਯਕੀਨ ਨਹੀਂ ਹੁੰਦਾ ਕਿ ਇੱਦਾਂ ਕਿਵੇਂ ਹੋ ਸਕਦਾ ਕਿ ਅਲੱਗ-ਅਲੱਗ ਉਮਰ ਦੇ ਅਲੱਗ-ਅਲੱਗ ਜਗ੍ਹਾ ਰਹਿਣ ਵਾਲੇ ਪੰਜ ਇਨਸਾਨ, ਉਹਨਾਂ ਦੀ ਮੌਤ ਦਾ ਕਾਰਨ ਇੱਕ ਹਾਰਟ ਫੇਲੀਅਰ, ਇਹ ਇਤਫਾਕ ਨਹੀਂ ਹੋ ਸਕਦਾ। ਤੇ ਪੁਲਿਸ ਨੂੰ ਡਾਕਟਰਸ ਵੱਲੋਂ ਇੱਕ ਜਾਣਕਾਰੀ ਹੋਰ ਮਿਲਦੀ ਹੈ ਕਿ ਜਦੋਂ ਇਹਨਾਂ ਨੂੰ ਭਰਤੀ ਕੀਤਾ ਗਿਆ ਸੀ ਪੰਜ ਜਣਿਆਂ ਨੂੰ, ਤੇ ਜਿਹੜੇ ਚਾਰ ਹੋਰ ਭਰਤੀ ਨੇ, ਇਹਨਾਂ ਦੇ ਜਿਹੜੇ ਬੁੱਲ ਨੇ ਉਹ ਕਾਲੇ ਹੋ ਜਾਂਦੇ ਆ। ਤਾਂ ਪੁਲਿਸ ਨੂੰ ਇਹ ਥੋੜ੍ਹਾ ਜਿਹਾ ਇੱਕ ਕਲੂ ਹੋਰ ਮਿਲਦਾ ਤੇ ਪੁਲਿਸ ਨੂੰ ਲੱਗਦਾ ਕਿ ਇੱਦਾਂ ਦੇ ਲੱਛਣ ਕਿਸੇ ਜ਼ਹਿਰ ਦੇ ਕਾਰਨ ਦਿਖ ਸਕਦੇ ਆ। ਜੇ ਕੋਈ ਬੰਦਾ ਜ਼ਹਿਰ ਖਾ ਲੈਂਦਾ ਜਾਂ ਕਿਸੇ ਨੂੰ ਦਿੱਤੀ ਜਾਂਦੀ ਹੈ ਤਾਂ ਉਹਦੇ ਬੁੱਲ ਵਗੈਰਾ ਨੀਲੇ ਹੋਣ ਲੱਗ ਜਾਂਦੇ ਆ, ਹੈ ਨਾ। ਤਾਂ ਪੁਲਿਸ ਨੂੰ ਲੱਗਦਾ ਕਿ ਸ਼ਾਇਦ ਕੋਈ ਇਹਨਾਂ ਨੂੰ ਜ਼ਹਿਰ ਦੇ ਰਿਹਾ, ਇਹਨਾਂ ਦੇ ਪਰਿਵਾਰ ਨੂੰ। ਤਾਂ ਪੁਲਿਸ ਉਹਨਾਂ ਦੇ ਘਰ ਜਾਂਦੀ ਹੈ, ਘਰ ਜਾ ਕੇ ਤਹਿਕੀਕਾਤ ਸ਼ੁਰੂ ਕਰਦੀ ਹੈ, ਸਾਰੇ ਲੋਕਾਂ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ, ਪਰਿਵਾਰਕ ਮੈਂਬਰਾਂ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ। ਤਾਂ ਪੁਲਿਸ ਨੂੰ ਇੱਕ ਉਹਨਾਂ ਦੀ ਨੂੰਹ ਦੇ ਉੱਤੇ ਸ਼ੱਕ ਹੁੰਦਾ ਕਿ ਕਿਉਂਕਿ ਉਹ ਨੂੰਹ ਦਾ ਨਾ ਜਿਹੜਾ ਵਤੀਰਾ ਹੁੰਦਾ ਉਹ ਥੋੜ੍ਹਾ ਚੇਂਜ ਹੁੰਦਾ। ਆਪਣੇ ਘਰ ਦੇ ਵਿੱਚ ਪੰਜ ਬੰਦਿਆਂ ਦੀ ਪਹਿਲਾਂ ਡੈਥ ਹੋ ਚੁੱਕੀ ਹੋਵੇ, ਚਾਰ ਜਾਣੇ ਕਿਸੇ ਅਜਿਹੀ ਬਿਮਾਰੀ ਦਾ ਸ਼ਿਕਾਰ ਹੋਏ ਹੋਣ ਜਿਹਦਾ ਕੋਈ ਇਲਾਜ ਨਹੀਂ, ਜਿਹਦਾ ਕੋਈ ਪਤਾ ਨਹੀਂ ਲੱਗ ਰਿਹਾ, ਜਿਸਦਾ ਬਿਮਾਰੀ ਦੇ ਬਾਰੇ ਕਿਸੇ ਨੂੰ, ਕਿਸੇ ਡਾਕਟਰ ਨੂੰ ਜਾਣਕਾਰੀ ਨਹੀਂ, ਤੇ ਸਾਰੇ ਸਹਿਮੇ ਹੁੰਦੇ ਆ, ਪਰ ਉਹ ਨੂੰਹ ਨੂੰ ਛੱਡ ਕੇ ਘਰ ਦੇ ਸਾਰੇ ਹੋਰ ਪਰਿਵਾਰਕ ਮੈਂਬਰਾਂ ਦੇ ਵਿੱਚ ਸਹਿਮ ਦਾ ਮਾਹੌਲ ਹੁੰਦਾ, ਪਰ ਉਹ ਨੂੰਹ ਦੇ ਵਿੱਚ ਪੁਲਿਸ ਨੂੰ ਇੱਦਾਂ ਦਾ ਕੁਛ ਨਹੀਂ ਦਿਖਦਾ। ਤਾਂ ਪੁਲਿਸ ਨੂੰ ਉਸਦੇ ਉੱਪਰ ਸ਼ੱਕ ਹੁੰਦਾ। ਤਾਂ ਪੁਲਿਸ ਉਹਨੂੰ ਸ਼ੱਕ ਦੇ ਕਾਰਨ ਉਹਨੂੰ ਜ਼ਿਆਦਾਤਰ ਕੁਛ ਤਾਂ ਉਹਨੂੰ ਤੇ ਸਖਤੀ ਕਰ ਨਹੀਂ ਸਕਦੇ ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਅਜਿਹਾ ਵਾਪਰਿਆ। ਤਾਂ ਪੁਲਿਸ ਆਪਣੀਆਂ ਟੀਮਾਂ ਲਾਉਂਦੀ ਆ, ਉਹਦੇ ਬਾਰੇ ਜਾਣਕਾਰੀ ਪ੍ਰਾਪਤ ਕਰਨੀ ਸ਼ੁਰੂ ਕਰਦੀ ਹੈ। ਜਿਹੜੀ ਉਹ ਨੂੰਹ ਹੈ, ਨੂੰਹ ਦਾ ਨਾਮ ਹੁੰਦਾ ਸੰਗਮਿੱਤਰਾ। ਸੰਗਮਿੱਤਰਾ ਪੁਲਿਸ ਨੂੰ ਪਤਾ ਲੱਗਦਾ, ਪੁਲਿਸ ਨੂੰ ਜਾਣਕਾਰੀ ਪ੍ਰਾਪਤ ਹੁੰਦੀ ਹੈ ਕਿ ਸੰਗਮਿੱਤਰਾ ਇੱਕ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਪੜ੍ਹੀ ਹੁੰਦੀ ਹੈ। ਉਹਨੇ ਆਪਣੀ ਪੜ੍ਹਾਈ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਨਾ ਕਿ ਵਧੀਆ ਨੰਬਰਾਂ 'ਤੇ ਕੀਤੀ ਬਲਕਿ ਉਹ ਟੋਪਰ ਰਹੀ ਹੁੰਦੀ ਆ। ਉਹਨੂੰ ਪੂਰੀ ਜਾਣਕਾਰੀ ਹੁੰਦੀ ਆ ਫਸਲਾਂ ਦੇ ਬਾਰੇ, ਫਸਲਾਂ ਦੇ ਵਿੱਚ ਆਉਣ ਵਾਲੀਆਂ ਬਿਮਾਰੀਆਂ, ਉਹਨਾਂ ਨੂੰ ਨਜਿੱਠਣ ਲਈ ਕਿਹੜੇ ਕਿਹੜੀਆਂ ਉਹਦੇ ਵਿੱਚ ਕੀਟਨਾਸ਼ਕ ਜਾਂ ਕਹਿ ਦਈਏ ਹਰਬੀਸਾਈਡਸ, ਜਿਹੜੀਆਂ ਆਪਣੇ ਕੱਖ ਵਗੈਰਾ ਮਾਰਦੇ ਆ, ਉਹ ਦਵਾਈਆਂ, ਜ਼ਹਿਰਾਂ ਬਾਰੇ ਉਹਨੂੰ ਪੂਰੀ ਜਾਣਕਾਰੀ ਹੁੰਦੀ ਹੈ। ਤਾਂ ਪੁਲਿਸ ਨੂੰ ਲੱਗਦਾ ਕਿ ਇਹਦਾ ਹੀ ਕਨੈਕਸ਼ਨ ਹੋ ਸਕਦਾ ਕਿਉਂਕਿ ਇਹਨੂੰ ਇੰਨੀ ਜ਼ਿਆਦਾ ਜਾਣਕਾਰੀ ਹੈ ਜ਼ਹਿਰਾਂ ਬਾਰੇ, ਇਹਨਾਂ ਨੂੰ ਜ਼ਹਿਰ ਦਿੱਤੀ ਹੋ ਸਕਦੀ ਹੈ।
ਤਾਂ ਪੁਲਿਸ ਥੋੜ੍ਹੀ ਸਖਤੀ ਅਪਣਾਉਂਦੀ ਆ, ਉਹਨੂੰ ਅਰੈਸਟ ਕਰਦੀ ਹੈ। ਅਰੈਸਟ ਕਰਨ ਤੋਂ ਬਾਅਦ ਉਹਦੇ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਉਹ ਨਾ ਨੁੱਕਰ ਕਰਦੀ ਹੈ, ਪਰ ਥੋੜ੍ਹੀ ਸਖਤੀ ਕਰਨ ਤੋਂ ਬਾਅਦ ਪੁਲਿਸ ਦੇ ਸਾਹਮਣੇ ਉਹ ਫਿਰ ਕਬੂਲ ਕਰ ਲੈਂਦੀ ਹੈ ਕਿ ਉਹਨਾਂ ਦੀ ਮੌਤ ਦਾ ਕਾਰਨ ਉਹੀ ਹੈ। ਮੌਤ ਉਹਨੇ ਜਿਹੜੀ ਉਹਨਾਂ ਦਾ ਕਤਲ ਹੈ ਉਹ ਕਿਵੇਂ ਕੀਤਾ, ਕਾਰਨ ਕੀ ਆ, ਪੁਲਿਸ ਦੇ ਸਾਹਮਣੇ ਜਦੋਂ ਆਉਂਦਾ ਤਾਂ ਝੰਜੋੜ ਕੇ ਰੱਖ ਦਿੰਦਾ। ਜਿਵੇਂ ਮੈਂ ਤੁਹਾਨੂੰ ਤੁਸੀਂ ਦੇਖਿਆ ਹੋਣਾ ਜਿਹੜਾ ਆਪਣਾ ਥੰਬਨੇਲ ਆ ਉਹਦੇ ਉੱਤੇ ਵੀ ਮੈਂ ਦੱਸਿਆ ਕਿ ਮੌਤ ਦਾ ਕਾਰਨ ਆ ਜਿਹੜਾ ਮੌਤ ਦੇ ਜਿਹੜੇ ਕਤਲ ਨੇ, ਕਤਲਾਂ ਦੀ ਵਜ੍ਹਾ ਹੈ ਜਿਹੜੀ ਉਹ ਹੈਰਾਨ ਕਰ ਦੇਣ ਵਾਲੀ ਆ। ਕਿਉਂਕਿ ਜਿਹੜੀ ਸੰਘਮਿੱਤਰਾ ਉਹ ਜਦੋਂ ਕਾਲਜ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਪੜ੍ਹਦੀ ਹੁੰਦੀ ਆ, ਉਹਨੂੰ ਇੱਕ ਲੜਕੇ ਦੇ ਨਾਲ ਪਿਆਰ ਹੋ ਜਾਂਦਾ। ਪਿਆਰ ਹੋਣ ਤੋਂ ਬਾਅਦ ਉਹ ਲਵ ਮੈਰਿਜ ਕਰਾਉਂਦੀ ਆ। ਉਹ ਲੜਕਾ ਹੋਰ ਕੋਈ ਨਹੀਂ, ਸ਼ੰਕਰ ਦਾ ਬੇਟਾ ਪ੍ਰਵੀਨ ਹੁੰਦਾ, ਜਿਹਦੇ ਨਾਲ ਕਿ ਉਹ ਲਵ ਮੈਰਿਜ ਕਰਾਉਂਦੀ ਆ। ਉਸਦੀ ਲਵ ਮੈਰਿਜ ਹੁੰਦੀ ਹੈ ਜਦੋਂ, ਤਾਂ ਜਿਹੜਾ ਪ੍ਰਵੀਨ ਤੇ ਸੰਘਮਿੱਤਰਾ, ਇਹਨਾਂ ਦੀਆਂ ਜਿਹੜੀਆਂ ਦੋਨਾਂ ਦੀ ਕਾਸਟਸ ਨੇ ਉਹ ਅਲੱਗ-ਅਲੱਗ ਹੁੰਦੀਆਂ ਨੇ, ਜਿਸ ਦੇ ਕਾਰਨ ਜਿਹੜੇ ਸੰਘਮਿੱਤਰਾ ਉਹਦੇ ਜਿਹੜੇ ਮਾਂ-ਬਾਪ ਨੇ, ਜਿਹੜਾ ਉਹਦਾ ਪਰਿਵਾਰ ਆ, ਉਹਨੂੰ ਇਹ ਵਿਆਹ ਮਨਜ਼ੂਰ ਨਹੀਂ ਹੁੰਦਾ। ਉਹ ਇਸ ਵਿਆਹ ਦੇ ਖਿਲਾਫ ਹੁੰਦੇ ਆ, ਪਰ ਆਪਣੇ ਘਰਦਿਆਂ ਦੇ ਖਿਲਾਫ ਜਾ ਕੇ ਫਿਰ ਵੀ ਸੰਘਮਿੱਤਰਾ ਪ੍ਰਵੀਨ ਦੇ ਨਾਲ ਵਿਆਹ ਕਰਵਾ ਲੈਂਦੀ ਆ। ਉਸਦੇ ਵਿਆਹ ਹੋਣ ਤੋਂ ਬਾਅਦ, ਉਸਦੀ ਸ਼ਾਦੀ ਹੋਣ ਤੋਂ ਬਾਅਦ ਜਿਹੜੇ ਸੰਘਮਿੱਤਰਾ ਦੇ ਮਾਂ-ਬਾਪ ਹੁੰਦੇ ਆ ਉਹ ਆਪਣੀ ਬੇਇੱਜ਼ਤੀ ਨੂੰ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਅੱਜ ਕੱਲ੍ਹ ਦਾ ਸਮਾਜ ਹੀ ਇਹੋ ਜਿਹਾ ਹੈ ਨਾ, ਇਸ ਗੱਲ ਨੂੰ ਬੇਇੱਜ਼ਤੀ ਸਮਝਿਆ ਜਾਂਦਾ ਜੇ ਕੋਈ ਆਪਣਾ ਬੱਚਾ ਕਿਸੇ ਹੋਰ ਕਾਸਟ ਦੇ ਵਿੱਚ ਵਿਆਹ ਕਰਾ ਲੈਂਦਾ, ਤੇ ਲੋਕ ਵੀ ਫਿਰ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੰਦੇ ਆ। ਇਹ ਆਪਣੇ ਸਮਾਜ ਦਾ ਇੱਕ ਘਟੀਆ ਪੱਖ ਹੈ। ਲੋਕ ਜਦੋਂ ਤਾਨੇ ਮਿਹਣੇ ਮਾਰਦੇ ਆ ਤਾਂ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੇ, ਤਾਂ ਜਿਹੜੇ ਉਸਦੇ ਮਾਂ-ਬਾਪ ਨੇ ਸੰਘਮਿੱਤਰਾ ਦੇ, ਉਹ ਸੁਸਾਈਡ ਕਰ ਲੈਂਦੇ ਨੇ, ਉਹ ਆਤਮ ਹੱਤਿਆ ਕਰ ਲੈਂਦੇ ਆ। ਜਿਸ ਦਾ ਜਦੋਂ ਫਿਰ ਸੰਘਮਿੱਤਰਾ ਨੂੰ ਪਤਾ ਲੱਗਦਾ ਤਾਂ ਉਹਨੂੰ ਬਹੁਤ ਜ਼ਿਆਦਾ ਅਫਸੋਸ ਹੁੰਦਾ। ਇੱਕ ਤਾਂ ਕਾਰਨ ਇਹ ਹੁੰਦਾ ਕਿ ਉਹਨੂੰ ਅਫਸੋਸ ਹੋ ਹੁੰਦਾ ਕਿ ਮੇਰੇ ਕਾਰਨ ਮੇਰੇ ਮਾਂ-ਬਾਪ ਨੇ ਖੁਦਕੁਸ਼ੀ ਕਰ ਲਈ, ਤੇ ਨਾਲ ਹੀ ਜਦੋਂ ਉਹ ਆਪਣੇ ਜਿਹੜੇ ਉਹਦਾ ਪਹਿਲਾਂ ਵਾਲਾ ਪਰਿਵਾਰ ਹੁੰਦਾ, ਉਹ ਪਰਿਵਾਰ ਦੇ ਵਿੱਚ ਉਹਨੂੰ ਥੋੜ੍ਹੀ ਜਿਹੀ ਖੁੱਲ੍ਹ ਹੁੰਦੀ ਆ, ਤੇ ਜਦੋਂ ਵਿਆਹ ਕਰਾ ਕੇ ਇਸ ਪਰਿਵਾਰ ਦੇ ਵਿੱਚ ਪ੍ਰਵੀਨ ਦੇ, ਸ਼ੰਕਰ ਦੇ ਪਰਿਵਾਰ ਦੇ ਵਿੱਚ ਆਉਂਦੀ ਆ, ਤਾਂ ਉਹ ਇੱਥੇ ਐਡਜਸਟ ਨਹੀਂ ਕਰ ਪਾਉਂਦੀ। ਐਡਜਸਟ ਨਾ ਹੋਣ ਦੇ ਕਾਰਨ ਉਹਦੀ ਲੜਾਈ ਰਹਿਣ ਲੱਗ ਜਾਂਦੀ ਆ। ਸੰਘਮਿੱਤਰਾ ਦਾ ਜਿਹੜਾ ਪਤੀ ਆ ਪ੍ਰਵੀਨ, ਇੱਕ ਦੋ ਵਾਰ ਉਹਦੇ ਉੱਤੇ ਹੱਥ ਵੀ ਚੁੱਕਦਾ, ਤਾਂ ਉਹਨੂੰ ਗੁੱਸਾ ਹੁੰਦਾ ਇਹਨਾਂ 'ਤੇ। ਗੁੱਸਾ ਹੋਣ ਦੇ ਕਾਰਨ ਉਹ ਕਈ ਵਾਰ ਸੋਚਦੀ ਆ ਕਿ ਮੈਂ ਇਹਨਾਂ ਨੂੰ ਮਾਰ ਦੇਵਾਂ, ਮੈਂ ਇਹਨਾਂ ਤੋਂ ਆਪਣੇ ਮਾਂ-ਬਾਪ ਦਾ ਵੀ ਬਦਲਾ ਲਵਾਂ। ਇਹ ਕੋਈ ਹੱਲ ਨਹੀਂ ਸੀ, ਪਰ ਉਹਨੂੰ ਲੱਗਦਾ ਕਿ ਸ਼ਾਇਦ ਇਸੇ ਤਰ੍ਹਾਂ ਇੱਕ ਤਰ੍ਹਾਂ ਨਾਲ ਉਹ ਮੈਂਟਲੀ ਅਪਸੈਟ ਹੋ ਜਾਂਦੀ ਹੈ ਕਿ ਇਸੇ ਤਰ੍ਹਾਂ ਬਦਲਾ ਲਿਆ ਜਾ ਸਕਦਾ।
ਜਦੋਂ ਇਹ ਗੱਲ ਚੱਲ ਰਹੀ ਹੁੰਦੀ ਹੈ ਤਾਂ ਪੁਲਿਸ ਕੋਲੇ ਇੱਕ ਹੋਰ ਜਾਣਕਾਰੀ ਹੁੰਦੀ ਹੈ ਜਿਹੜੀ ਕਿ ਸੰਘਮਿੱਤਰਾ ਦਿੰਦੀ ਹੈ ਉਹਨਾਂ ਨੂੰ ਜਾਣਕਾਰੀ, ਉਹ ਬਹੁਤ ਹੈਰਾਨ ਕਰਨ ਵਾਲੀ ਹੁੰਦੀ ਹੈ। ਉਹ ਦੱਸਦੀ ਹੈ ਕਿ ਇਸ ਮਾਮਲੇ ਦੇ ਵਿੱਚ ਮੈਂ ਇਕੱਲੀ ਨਹੀਂ ਸੀ, ਮੇਰਾ ਸਾਥ ਇੱਕ ਪ੍ਰਵੀਨ ਉਹਨਾਂ ਦੀ ਮਾਸੀ ਜਾਣੀ ਕਿ ਸ਼ੰਕਰ ਦੀ ਇੱਕ ਸਾਲੀ ਨੇ ਦਿੱਤਾ ਹੁੰਦਾ। ਉਹ ਸਾਥ ਦੇਣ ਦਾ ਕਾਰਨ ਹੁੰਦਾ ਕਿਉਂਕਿ ਉਹਦਾ ਆਪਣੀਆਂ ਭੈਣਾਂ ਨਾਲ ਡਿਸਪਿਊਟ ਚੱਲ ਰਿਹਾ ਹੁੰਦਾ। ਸ਼ੰਕਰ ਦੀ ਵਾਈਫ ਤੇ ਇੱਕ ਜਿਹੜੀ ਮਾਸੀ ਪਹਿਲਾਂ ਮਰ ਚੁੱਕੀ ਆ ਉਹਦੇ ਨਾਲ ਉਹਨਾਂ ਦਾ ਡਿਸਪਿਊਟ ਚੱਲ ਰਿਹਾ ਹੁੰਦਾ। ਉਹ ਵੀ ਸੰਘਮਿੱਤਰਾ ਨੂੰ ਇੱਕ ਕਦਮ ਚੁੱਕਣ ਲਈ ਉਕਸਾਉਂਦੀ ਹੈ। ਜਿਹੜੀ ਸੰਘਮਿੱਤਰਾ ਉਹ ਪੜ੍ਹੀ ਲਿਖੀ ਹੋਣ ਕਰਕੇ, ਉਹਨੂੰ ਜ਼ਹਿਰਾਂ ਦੀ ਜਾਣਕਾਰੀ ਹੋਣ ਕਰਕੇ ਉਹ ਇੱਕ ਅਜਿਹਾ ਜ਼ਹਿਰ ਚੂਜ਼ ਕਰਦੀ ਹੈ ਜਿਸ ਦਾ ਨਾ ਤਾਂ ਕੋਈ ਰੰਗ ਹੁੰਦਾ, ਨਾ ਹੀ ਉਹਦਾ ਕੋਈ ਮਤਲਬ ਕਿ ਗੰਧ ਹੁੰਦੀ ਹੈ, ਸਮੈਲ ਹੁੰਦੀ ਹੈ, ਨਾ ਹੀ ਉਹਦੀ ਕੋਈ ਟੇਸਟ ਹੁੰਦਾ। ਉਹ ਅਜਿਹੀ ਜ਼ਹਿਰ ਇੱਕ ਚੂਜ਼ ਕਰਦੀ ਹੈ ਜਿਹੜੀ ਕਿ ਆਪਣੀ ਮਾਸੀ ਨਾਲ ਮਿਲ ਕੇ ਉਹ ਜਿਹੜੀ ਮਤਲਬ ਕਿ ਆਪਣੀ ਪ੍ਰਵੀਨ ਦੀ ਉਹਦੇ ਘਰ ਵਾਲੇ ਦੀ ਮਾਸੀ ਹੁੰਦੀ ਆ, ਉਹਦੇ ਨਾਲ ਮਿਲ ਕੇ ਪਰਿਵਾਰ ਦੇ ਮੈਂਬਰਾਂ ਨੂੰ ਕਿਸੇ ਨੂੰ ਨੌਨ ਵੈਜ ਦੇ ਵਿੱਚ, ਕਿਸੇ ਨੂੰ ਦਾਲ ਦੇ ਵਿੱਚ, ਕਿਸੇ ਨੂੰ ਚਾਹ ਦੇ ਵਿੱਚ, ਕਿਸੇ ਨੂੰ ਪਾਣੀ ਦੇ ਵਿੱਚ ਪਾ ਕੇ ਉਹ ਜ਼ਹਿਰ ਦੇਣਾ ਸ਼ੁਰੂ ਕਰ ਦਿੰਦੀ ਹੈ। ਜਿਉਂ-ਜਿਉਂ ਜ਼ਹਿਰ ਅੰਦਰ ਜਾਂਦੀ ਹੈ ਉਹ ਆਪਣਾ ਅਸਰ ਦਿਖਾਉਣਾ ਸ਼ੁਰੂ ਕਰਦੇ ਆ, ਇੱਕ ਇੱਕ ਕਰਕੇ ਸਾਰੇ ਬਿਮਾਰ ਹੋਣ ਲੱਗ ਜਾਂਦੇ ਆ। ਬਿਮਾਰ ਐਸੇ ਹੁੰਦੇ ਆ ਕਿ ਪੰਜ ਜਣਿਆਂ ਦੀ ਮੌਤ ਹੋ ਜਾਂਦੀ ਹੈ। ਪੰਜ ਜਣਿਆਂ ਦਾ ਕਤਲ ਆ ਜਿਹੜਾ ਉਹ ਦੋਨੋਂ ਜਿਹੜੀ ਮਾਸੀ ਤੇ ਨੂੰਹ ਮਿਲ ਕੇ ਕਰ ਦਿੰਦੀਆਂ ਨੇ। ਤੇ ਪੁਲਿਸ ਨੂੰ ਜਦੋਂ ਇਹ ਜਾਣਕਾਰੀ ਪ੍ਰਾਪਤ ਹੁੰਦੀ ਆ, ਉਹ ਫਟਾਫਟ ਡਾਕਟਰਾਂ ਨੂੰ ਉਸ ਜ਼ਹਿਰ ਦੇ ਬਾਰੇ ਜਾਣਕਾਰੀ ਦਿੰਦੇ ਆ। ਜ਼ਹਿਰ ਦਾ ਨਾਮ ਆਪਾਂ ਇੱਥੇ ਨਹੀਂ ਦੱਸ ਸਕਦੇ ਕਿਹੜੀ ਜ਼ਹਿਰ ਆ ਉਹ। ਤੇ ਉਹ ਫਿਰ ਪੁਲਿਸ ਨੂੰ ਦੱਸਦੇ ਆ ਵੀ ਇਹ ਫਲਾਣੀ ਜ਼ਹਿਰ ਦੇ ਨਾਲ ਇਹਨਾਂ ਨੂੰ ਇਹ ਪ੍ਰੋਬਲਮ ਹੋਈ ਆ। ਤਾਂ ਪੁਲਿਸ ਦੇ ਜਿਹੜੇ ਡਾਕਟਰਾਂ ਨੂੰ ਦੱਸਦੇ ਆ, ਡਾਕਟਰਾਂ ਕੋਲੇ ਫਿਰ ਇੱਕ ਜਾਣਕਾਰੀ ਹੁੰਦੀ ਆ ਤੇ ਉਸ ਦੇ ਮੁਤਾਬਕ ਫਿਰ ਉਹ ਜਿਹੜੇ ਚਾਰ ਮੈਂਬਰ ਹੋਰ ਬਿਮਾਰ ਪਏ ਹੁੰਦੇ ਆ ਉਹਨਾਂ ਦਾ ਇਲਾਜ ਕਰਦੇ ਆ। ਇਲਾਜ ਕਰਦੇ ਆ ਤਾਂ ਉਹਨਾਂ ਦੇ ਸਿਹਤ ਦੇ ਵਿੱਚ ਜਿਹੜਾ ਸੁਧਾਰ ਆਉਣਾ ਸ਼ੁਰੂ ਹੁੰਦਾ। ਉੱਥੇ ਹੀ ਫਿਰ ਇੱਕ ਡਾਕਟਰਾਂ ਨੂੰ ਹੋਰ ਖੁਲਾਸਾ ਹੁੰਦਾ ਡਾਕਟਰਾਂ ਕੋਲੇ ਤੇ ਉਹ ਪੁਲਿਸ ਨਾਲ ਉਹਨੂੰ ਸ਼ੇਅਰ ਕਰਦੇ ਆ। ਉਹ ਪੁਲਿਸ ਨੂੰ ਦੱਸਦੇ ਆ ਕਿ ਜਿਹੜਾ ਮਾਸੜ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਜਿਹੜਾ ਬਿਮਾਰ ਹੋ ਗਿਆ ਹੁੰਦਾ, ਉਹ ਪੁਲਿਸ ਨੂੰ ਦੱਸਦੇ ਆ ਵੀ ਇਹਦੇ ਵਿੱਚ ਕੋਈ ਅਜਿਹੇ ਸਿੰਪਟਮ ਨਹੀਂ ਹੈਗੇ ਜਿਹੜੇ ਇਹਨੂੰ ਉਹਨਾਂ ਨਾਲ ਰਿਲੇਟ ਕਰ ਸਕਣ, ਇਹਨੂੰ ਇੱਦਾਂ ਦੀ ਕੋਈ ਬਿਮਾਰੀ ਨਹੀਂ ਲੱਗ ਰਹੀ, ਇਹ ਨਾਟਕ ਕਰਦਾ ਲੱਗ ਰਿਹਾ। ਇਹ ਉਹੀ ਮਾਸੜ ਹੁੰਦਾ ਜਿਹਦੀ ਘਰ ਵਾਲੀ ਸੰਘਮਿੱਤਰਾ ਨਾਲ ਮਿਲ ਕੇ ਦੂਜਿਆਂ ਲੋਕਾਂ ਦਾ ਕਤਲ ਕਰਦੀ ਹੈ ਆਪਣੀ ਜ਼ਮੀਨ ਦੇ ਲਾਲਚ ਦੇ ਵਿੱਚ, ਸੰਘਮਿੱਤਰਾ ਨੂੰ ਉਕਸਾਉਂਦੀ ਹੈ ਕਤਲ ਕਰਨ ਲਈ। ਤਾਂ ਪੁਲਿਸ ਫਿਰ ਉਸ ਮਾਸੜ ਦੇ ਉੱਤੇ ਵੀ ਸਖਤੀ ਕਰਦੀ ਆ, ਉਹ ਤੋਂ ਵੀ ਪੁੱਛ ਗਿੱਛ ਹੁੰਦੀ ਹੈ, ਪੁੱਛਤਾਛ ਜਾਰੀ ਹੁੰਦੀ ਹੈ ਉਹਦੇ ਨਾਲ ਵੀ। ਉਹ ਵੀ ਫਿਰ ਆਪਣੀਆਂ ਦੱਸਦਾ ਕਿ ਮੈਂ ਨਾਟਕ ਤਾਂ ਕਰਿਆ ਸੀ ਤਾਂ ਕਿ ਸਾਡੇ ਉੱਤੇ ਸ਼ੱਕ ਨਾ ਜਾਵੇ, ਜੇ ਮੈਂ ਬਿਮਾਰ ਹੋ ਜਾਊਂਗਾ ਤਾਂ ਸਾਡੇ 'ਤੇ ਕੋਈ ਸ਼ੱਕ ਨਹੀਂ ਕਰੂਗਾ ਕਿ ਇਹ ਤਾਂ ਆਪ ਖੁਦ ਬਿਮਾਰ ਹੋਇਆ ਸੀ, ਜੇ ਉਹਨਾਂ ਨੂੰ ਜ਼ਹਿਰ ਵਗੈਰਾ ਦਾ ਪਤਾ ਲੱਗਦਾ ਕੁਛ।
ਤੇ ਦੋਸਤੋ ਦੇਖੋ, ਮੈਂ ਜਿਵੇਂ ਸ਼ੁਰੂ ਦੇ ਵਿੱਚ ਕਿਹਾ ਸੀ ਕਿ ਬਹੁਤਾ ਪੜ੍ਹਿਆ ਲਿਖਿਆ ਵੀ ਮਾਰ ਲੈਂਦਾ। ਇੱਕ ਪੜ੍ਹੀ ਲਿਖੀ ਟੌਪਰ, ਜਿਹਨੂੰ ਸਾਰੀ ਜ਼ਹਿਰਾਂ ਬਾਰੇ ਜਾਣਕਾਰੀ ਸੀ, ਉਹਨੇ ਆਪਣੇ ਪਰਿਵਾਰ ਦੇ ਪੰਜ ਜੀਅ ਮਾਰ ਦਿੱਤੇ। ਜੇ ਉਹ ਨਾ ਫੜੀ ਜਾਂਦੀ ਹੈ, ਗਿਣਤੀ ਹੋਰ ਵੀ ਵੱਧ ਜਾਂਦੀ, ਜਿਹੜੇ ਚਾਰ ਬਚੇ ਸੀ ਉਹ ਵੀ ਮਰ ਜਾਣੇ ਸੀ। ਚਾਰ ਨਹੀਂ, ਮੈਂ ਕਿਹਾ ਤਿੰਨ, ਇੱਕ ਤਾਂ ਨਾਟਕ ਹੀ ਕਰ ਰਿਹਾ ਸੀ, ਤਿੰਨ ਬਚੇ ਸੀ ਉਹ ਵੀ ਮਰ ਜਾਣੇ ਸੀ, ਹੋਰ ਪਤਾ ਨਹੀਂ ਕਿੰਨੇ ਕੁ ਦਾ ਕਤਲ ਇਹਨਾਂ ਨੇ ਕਰ ਦੇਣਾ ਸੀ। ਅਜਿਹਾ ਆਪਣੇ ਸਮਾਜ ਦੇ ਵਿੱਚ ਹੁੰਦਾ, ਕੋਈ ਤਾਂ ਮੈਂਟਲੀ ਅਪਸੈਟ ਹੁੰਦਾ, ਕੋਈ ਉਹਨੂੰ ਉਕਸਾਉਂਦਾ। ਹਰ ਰੋਜ਼ ਇੱਕ ਨਵੀਂ ਅਜਿਹੀ ਸਟੋਰੀ ਆਪਣੇ ਸਾਹਮਣੇ ਆਉਂਦੀ ਆ ਜਿਹੜੀ ਕਿ ਆਪਾਂ ਨੂੰ ਲੱਗਦਾ ਕਿ ਇਸ ਤੋਂ ਉੱਪਰ ਕੁਝ ਨਹੀਂ ਹੋ ਸਕਦਾ, ਤਾਂ ਫਿਰ ਇੱਕ ਨਵਾਂ ਕਾਤਲ ਹੋਰ ਆਪਾਂ ਨੂੰ ਨਵੀਂ ਸਟੋਰੀ ਦੇ ਨਾਲ ਪਤਾ ਲੱਗਦਾ ਹੈ, ਹਨਾ। ਇੱਕ ਤੋਂ ਇੱਕ ਚੜ੍ਹਦੇ ਨੇ। ਇਸੇ ਤਰ੍ਹਾਂ ਹੀ ਜੇ ਕਤਲਾਂ ਦੀਆਂ ਸਟੋਰੀਆਂ ਨੇ ਤਾਂ ਆਪਣੇ ਕੋਲੇ ਬਹੁਤ ਸਾਰੀਆਂ ਚੋਰਾਂ ਦੀਆਂ ਵੀ ਸਟੋਰੀਆਂ ਨੇ। ਆਪਾਂ ਕੋਸ਼ਿਸ਼ ਕਰਾਂਗੇ ਇੱਕ ਦੋ ਸਟੋਰੀ ਜਿਹੜੀ ਕਿਸੇ ਚੋਰ, ਸ਼ਾਤਿਰ ਚੋਰ ਦੀ ਵੀ ਲੈ ਕੇ ਆਈਏ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਆਪਣਾ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਤੇ ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।